ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ ਨੇ ਜੀ। ਉੱਥੇ ਜੋਗੀ ਆ ਗਏ ਕੁਝ ਇਕੱਠੇ ਹੋ ਕੇ। ਤਵਾਰੀਖ ਦੇ ਪੰਨਿਆਂ ਤੇ ਲਿਖਿਆ ਹੈ, ਜੋਗੀ ਆਣ ਕੇ ਕਹਿੰਦੇ, ਮਹਾਰਾਜ ਤੁਸੀਂ ਰੱਬ ਪਾਉਣ ਦੀਆਂ ਗੱਲਾਂ ਸਿੱਖਾਂ ਨੂੰ ਦੱਸਦੇ ਹੋ, ਤੁਸੀਂ ਵੀ ਕਹਿੰਦੇ ਹੋ ਅਸੀਂ ਪਰਮੇਸ਼ਰ ਨਾਲ ਇੱਕਮਿਕ ਹਾਂ, ਪਰਮੇਸ਼ਰ ਦੀ ਬਾਤ ਪਾਉਂਦੇ ਹਾਂ, ਤੁਸੀਂ ਤੇ ਤਿਆਗਿਆ ਹੀ ਕੁਝ ਨਹੀਂ। ਕਿਲ੍ਹੇ ਕਿਹੜੇ ਕਿਹੜੇ ਤੁਸਾਂ ਬਣਾਏ ਨੇ, ਏਡਾ ਵੱਡਾ ਤੁਸੀਂ ਸ਼ਹਿਰ ਵਸਾਇਆ ਆਨੰਦਪੁਰ ਸਾਹਿਬ, ਹਾਥੀ ਘੋੜੇ ਫੌਜਾਂ ਤੁਹਾਡੇ ਕੋਲ, ਚਾਰ ਤੁਹਾਡੇ ਸਾਹਿਬਜ਼ਾਦੇ, ਏਡਾ ਤੁਹਾਡਾ ਅਮਲਾ ਫੈਲਾ। ਆ ਵੇਖੋ ਅਸੀਂ ਕਿੱਡੇ ਵੱਡੇ ਤਿਆਗੀ ਹਾਂ। ਤਿਆਗੀ ਜਦੋਂ ਤੱਕ ਨਹੀਂ ਹੋਏਗਾ ਬੰਦਾ ਰੱਬ ਕਿੱਦਾਂ ਪਾਏਗਾ? ਤੁਸੀਂ ਤਾਂ ਸਾਰਾ ਕੁਝ ਹੀ ਆਮ ਗ੍ਰਸਤੀਆਂ ਦੀ ਤਰ੍ਹਾਂ ਪਰਿਵਾਰਾਂ ਵਿੱਚ ਬੈਠੇ ਹੋ। ਕਲਗੀਧਰ ਪਾਤਸ਼ਾਹ ਉਹਨਾਂ ਦੀਆਂ ਗੱਲਾਂ ਸੁਣਦੇ ਰਹੇ। ਧਿਆਨ ਨਾਲ ਸੁਣਿਓ ਪਿਆਰਿਓ ਗੁਰੂ ਕੇ ਸਿੱਖੋ, ਜੋਗੀਆਂ ਦੀਆਂ ਗੱਲਾਂ ਮਹਾਰਾਜ ਸੁਣਦੇ ਰਹੇ। ਸਾਹਿਬ ਜੀ ਜੋਗੀਆਂ ਨੂੰ ਕਹਿੰਦੇ, ਜੋਗੀ ਪ੍ਰਸ਼ਾਦਾ ਛਕਣਾ ਹੋਣਾ, ਭੁੱਖ ਲੱਗੀ ਤੁਹਾਨੂੰ? ਕਹਿੰਦੇ ਹਾਂ ਮਹਾਰਾਜ ਪ੍ਰਸ਼ਾਦਾ ਛਕਣਾ, ਭੁੱਖ ਲੱਗੀ। ਮਹਾਰਾਜ ਸਮਝਾਉਣ ਦੇ ਤਰੀਕੇ ਬੜੇ ਪਿਆਰੇ ਸੀ। ਜਿਵੇਂ ਗੁਰੂ ਨਾਨਕ ਸਾਹਿਬ ਨਹੀਂ ਪਖੰਡੀਆਂ ਦੇ ਪਖੰਡ ਜਿਹੜੇ ਪਾਸ ਹੀ ਉਘੇੜਦੇ, ਇਹ ਸਾਰੇ ਪਾਤਸ਼ਾਹਾਂ ਨੇ ਇਦਾਂ ਦੇ ਕੌਤਕ ਵਰਤੇ। ਮਹਾਰਾਜ ਕਹਿੰਦੇ ਜੋਗੀ ਲੋਕੋ ਪ੍ਰਸ਼ਾਦੇ ਦੀ ਭੁੱਖ ਲੱਗੀ ਹੈ? ਕਹਿੰਦੇ ਹਾਂਜੀ ਲੱਗੀ ਹੈ ਜੀ। ਪ੍ਰਸ਼ਾਦਾ ਛਕਣਾ? ਕਹਿੰਦੇ ਹਾਂਜੀ ਛਕਣਾ। ਸਿੱਖਾਂ ਨੂੰ ਕਿਹਾ ਵੀ ਇਹਨਾਂ ਨੂੰ ਪੰਗਤ ਵਿੱਚ ਲੈ ਜਾਓ, ਪ੍ਰਸ਼ਾਦਾ ਛਕਾਓ। ਉਹਨਾਂ ਕੋਲ ਨਾ ਵੱਡੇ ਵੱਡੇ ਤੂੰਬੇ ਸੀ ਏਡੇ ਏਡੇ, ਜੋਗੀ ਲੋਕ ਜਿਹੜੇ ਤੂੰਬੇ ਵਜਾਉਂਦੇ ਸੀ, ਵੱਡੇ ਵੱਡੇ ਤੂੰਬੇ ਸੀ ਉਹਨਾਂ ਕੋਲ। ਮਹਾਰਾਜ ਕਹਿੰਦੇ ਤੂੰਬਿਆਂ ਨੂੰ ਇੱਥੇ ਸਾਈਡ ਤੇ ਰੱਖ ਦਿਓ ਤੇ ਪ੍ਰਸ਼ਾਦਾ ਛਕ ਲਓ ਲੰਗਰ ਵਿੱਚ ਜਾ ਕੇ। ਕਹਿੰਦੇ ਠੀਕ ਹੈ ਮਹਾਰਾਜ ਛਕ ਲੈਂਦੇ ਹਾਂ। ਜਦੋਂ ਉਹਨਾਂ ਨੇ ਤੂੰਬੇ ਸਾਈਡ ਤੇ ਰੱਖੇ ਤੇ ਮਹਾਰਾਜ ਨੇ ਸਿੱਖਾਂ ਨੂੰ ਕਿਹਾ ਵੀ ਇਹਨਾਂ ਦੇ ਤੂੰਬੇ ਖੋਲੋ, ਕਿਉਂਕਿ ਇਹ ਤਿਆਗੀ ਆ ਨਾ, ਇਹਨਾਂ ਦੇ ਤੂੰਬੇ ਖੋਲ ਦਿਓ। ਇੱਕ ਜੋਗੀ ਦੀ ਨਿਗਾਹ ਪੈ ਗਈ, ਕਹਿੰਦੇ ਮਹਾਰਾਜ ਇਹ ਕਹਿਰ ਨਾ ਕਮਾਇਓ, ਸਾਡੇ ਤੂੰਬਿਆਂ ਨੂੰ ਹੱਥ ਨਾ ਲਾਇਓ, ਇਹ 'ਚ ਗੰਗਾ ਜਲ ਹੈ। ਮਹਾਰਾਜ ਕਹਿੰਦੇ ਵੀ ਜੇ ਗੰਗਾ ਜਲ ਹੈ ਤੇ ਚੰਗੀ ਗੱਲ ਹੈ, ਸਾਰੀ ਸੰਗਤ ਛਕ ਲੂਗੀ, ਤੁਸੀਂ ਤੂੰਬਿਆਂ 'ਚ ਕਿਉਂ ਸਾਂਭ ਕੇ ਰੱਖਿਆ? ਉਹ ਜਿੱਦ ਕਰਦੇ ਰਹੇ। ਮਹਾਰਾਜ ਕਹਿੰਦੇ ਨਹੀਂ ਵੀ ਕੋਈ ਗੱਲ ਨਹੀਂ, ਜੇ ਜੇ ਇਹਦੇ ਵਿੱਚ ਏਡੀ ਕੀਮਤੀ ਚੀਜ਼ ਆ ਸੰਗਤ ਨੂੰ ਛਕਾਓ, ਵਧੀਆ ਗੱਲ ਹੈ, ਭਲਾ ਹੋਏਗਾ। ਉਹਨਾਂ ਦੀ ਇਹ ਗੱਲਾਂ ਕਰਦਿਆਂ ਕਰਦਿਆਂ ਮਹਾਰਾਜ ਨੇ ਸਿੱਖਾਂ ਨੂੰ ਇਸ਼ਾਰਾ ਕੀਤਾ, ਉਹਨਾਂ ਦੇ ਤੂੰਬੇ ਖੋਲ੍ਹੇ ਗਏ। ਸੁਣਿਓ ਧਿਆਨ ਨਾਲ ਪਿਆਰਿਓ, ਉਹਨਾਂ ਨੂੰ ਡਰ ਪੈ ਗਿਆ ਵੀ ਹੁਣ ਤੂੰਬਿਆਂ ਜੋ ਲੁਕੋਈ ਬੈਠੇ ਆ ਇਹ ਪਾਜ ਉਘੜ ਜਾਣਾ ਸਾਡਾ। ਜਦੋਂ ਤੂੰਬੇ ਖੋਲ੍ਹੇ ਵਿੱਚੋਂ ਸੋਨੇ ਦੀਆਂ ਮੋਹਰਾਂ ਨਿਕਲੀਆਂ ਜਿਹੜੀਆਂ ਇਕੱਠੀਆਂ ਕੀਤੀਆਂ ਸੀ ਉਹਨਾਂ ਨੇ, ਜਿੱਥੋਂ ਜੋ ਜੋ ਮਿਲਦਾ ਇਕੱਠਾ ਕਰੀ ਗਏ। ਮਹਾਰਾਜ ਕਹਿੰਦੇ ਵੀ ਤੁਸੀਂ ਹੁਣੇ ਕਹਿ ਰਹੇ ਸੀ ਸਾਨੂੰ ਕਿ ਅਸੀਂ ਗ੍ਰਸਤੀ ਹਾਂ, ਸਾਡੇ ਚਾਰ ਸਾਹਿਬਜ਼ਾਦੇ ਨੇ, ਸਾਡੇ ਕੋਲ ਆਨੰਦਪੁਰ ਦਾ ਕਿਲ੍ਹਾ ਹੈ, ਫੌਜਾਂ ਨੇ, ਹਾਥੀ ਨੇ, ਘੋੜੇ ਨੇ, ਤੇ ਤੁਸੀਂ ਤਾਂ ਤਿਆਗੀ ਹੋ, ਤੁਹਾਡੇ ਤੂੰਬਿਆਂ ਸੋਨਾ ਕੀ ਕਰਦਾ ਵੀ? ਤਿਆਗੀ ਨੂੰ ਸੋਨੇ ਨਾਲ ਕੀ ਮਤਲਬ ਬਈ? ਤੁਸੀਂ ਤਿਆਗੀ ਹੋ, ਤੁਸੀਂ ਲੋਕਾਂ ਉੱਤੇ ਤਿਆਗ ਦਾ ਪ੍ਰਭਾਵ ਪਾ ਕੇ ਆਪਣੇ ਪੈਰਾਂ ਤੇ ਮੱਥੇ ਟਿਕਾਉਂਦੇ ਹੋ। ਮਹਾਰਾਜ ਕਹਿੰਦੇ ਮੈਂ ਤੁਹਾਡੇ ਵਾਂਗੂ ਪਖੰਡ ਨਹੀਂ ਕਰਦਾ, ਮੈਂ ਬਾਹਰੀ ਤੌਰ ਤੇ ਤਿਆਗੀ ਨਹੀਂ, ਮੈਂ ਗ੍ਰਸਤੀ ਹਾਂ। ਮੇਰੇ ਪਿਤਾ ਜੀ ਨੇ, ਮੇਰੇ ਮਾਤਾ ਜੀ ਨੇ, ਮੇਰੇ ਚਾਰ ਸਾਹਿਬਜ਼ਾਦੇ ਨੇ, ਮੇਰਾ ਆਨੰਦਪੁਰ ਕਿਲ੍ਹਾ ਹੈ, ਪਰ ਜੇ ਲੋੜ ਪਈ ਤੇ ਆਨੰਦਪੁਰ ਦਾ ਕਿਲ੍ਹਾ ਵੀ ਛੱਡਾਂਗਾ ਤੇ ਆਪਣੇ ਸਾਹਿਬਜ਼ਾਦੇ ਵੀ ਕੁਰਬਾਨ ਕਰਕੇ ਵਿਖਾਵਾਂਗਾ।
ਮੈਂ ਤੁਹਾਡੇ ਵਾਂਗੂ ਤਿਆਗ ਦਾ ਨਾਟਕ ਨਹੀਂ ਕਰਦਾ ਨਾ। ਅੱਜ ਤਿਆਗ ਦੇ ਨਾਟਕ ਹੋ ਰਹੇ ਨੇ ਗੁਰੂ ਕੇ ਸਿੱਖੋ, ਸਿੱਖ ਨੂੰ ਜਾਗਣਾ ਪੈਣਾ ਹੈ। ਪਾਤਸ਼ਾਹ ਕਹਿੰਦੇ ਮੈਂ ਕੋਈ ਘਰ ਨਹੀਂ ਛੱਡਿਆ, ਕੋਈ ਪਰਿਵਾਰ ਨਹੀਂ ਛੱਡਿਆ, ਮੇਰੇ ਮਾਤਾ ਜੀ ਨੇ, ਮੇਰੇ ਪਿਤਾ ਜੀ ਨੇ, ਮੇਰੇ ਬੱਚੇ ਨੇ, ਮੇਰਾ ਕੁਟੰਬ ਹੈ, ਮੈਂ ਪਰਿਵਾਰ ਵਿੱਚ ਬੈਠਾ। ਜਿਵੇਂ ਕਮਲ ਫੁੱਲ ਉਗਦਾ ਚਿੱਕੜ 'ਚ ਹੈ, ਪਰ ਖਿੜਦਾ ਕਿਹਦੇ ਵੱਲ ਵੇਖ ਕੇ? ਸੂਰਜ ਵੱਲ ਵੇਖ ਕੇ। ਕਮਲ ਫੁੱਲ ਉਗਦਾ ਚਿੱਕੜ 'ਚ ਹੈ, ਖਿੜਦਾ ਸੂਰਜ ਵੱਲ ਵੇਖ ਕੇ। ਸਿੱਖ ਕਮਲ ਫੁੱਲ ਹੈ, ਲੋੜਾਂ ਉਹਨੇ ਐ ਸਮਾਜ ਵਿੱਚੋਂ ਪੂਰੀਆਂ ਕਰਨੀਆਂ, ਪਰ ਖਿੜਨਾ ਆਪਣੇ ਗੁਰੂ ਵੱਲ ਵੇਖ ਕੇ। ਆਖੋ ਸਤਨਾਮ ਸ੍ਰੀ। ਸਮਝ ਆ ਗਈ ਹੁਣ? ਕਮਲ ਫੁੱਲ ਨੂੰ ਖੁਰਾਕ ਚਿੱਕੜ ਚੋਂ ਮਿਲਦੀ ਹੈ, ਚਿੱਕੜ ਵਿੱਚ ਉਹਨੂੰ ਐਨਰਜੀ ਮਿਲਦੀ ਹੈ, ਉਹਦੇ ਵਿੱਚ ਹੀ ਰਹਿਣਾ, ਕਿਉਂਕਿ ਸਮਾਜ ਹੈ ਨਾ, ਦੁਨੀਆ ਤੁਸੀਂ ਛੱਡ ਨਹੀਂ ਸਕਦੇ। ਮਾਤਾ ਵੀ ਹੈ, ਪਿਤਾ ਵੀ ਹੈ, ਭੈਣ ਵੀ ਆ, ਬੱਚੇ ਵੀ ਆ, ਭਰਾ ਵੀ ਆ, ਛੱਡਿਆ ਥੋੜ੍ਹਾ ਜਾ ਸਕਦਾ, ਛੱਡ ਸਕਦੇ ਹਾਂ ਜੀ। ਪਰਿਵਾਰ, ਮਾਂ ਬਾਪ, ਭੈਣ, ਬੱਚੇ, ਸਾਰਿਆਂ ਵਿੱਚ ਰਹਿਣਾ ਮਹਾਰਾਜ ਕਹਿੰਦੇ ਨੇ। ਸਾਹਿਬ ਜੀ ਕਹਿੰਦੇ ਤੁਸੀਂ ਲੋਕਾਂ ਉੱਤੇ ਪ੍ਰਭਾਵ ਪਾਉਂਦੇ ਹੋ, ਅਸੀਂ ਤਿਆਗੀ ਹਾਂ, ਪਰ ਤੁਸੀਂ ਤਿਆਗੀ ਹੈ ਕੋਈ ਨਹੀਂ। ਮੈਂ ਕਦੀ ਨਹੀਂ ਕਿਹਾ ਮੈਂ ਤਿਆਗੀ ਹਾਂ, ਪਰ ਲੋਕਾਂ ਨੂੰ ਪਤਾ ਅਸੀਂ ਅੰਦਰੋਂ ਇਹਨਾਂ ਚੀਜ਼ਾਂ ਨਾਲ ਅਟੈਚਮੈਂਟ ਨਹੀਂ ਰੱਖੀ। ਲੋਕ ਪੁੱਤਰ ਬਚਾਉਣ ਲਈ ਸੋਨਾ ਚਾਂਦੀ ਜ਼ਮੀਨਾਂ ਵੇਚ ਦਿੰਦੇ ਨੇ ਤੇ ਦੂਜਿਆਂ ਨਾਲ ਠੱਗੀਆਂ ਮਾਰਦੇ ਨੇ। ਇੱਥੇ ਕੌਮ ਬਚਾਉਣ ਲਈ ਮੇਰੇ ਦਾਤੇ ਨੇ ਆਪਣੇ ਪੁੱਤਰ ਕੁਰਬਾਨ ਕੀਤੇ ਨੇ। ਇਨ ਪੁੱਤਰਨ ਕੇ ਸੀਸ ਪਰ, ਬੋਲੋ ਪਿਆਰਿਓ, ਵਾਰ ਦੀਏ ਸੁਤ ਚਾਰ, ਚਾਰ ਮੁਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਕੀ ਚੀਜ਼ ਵਾਰੀ ਜਾਂਦੀ ਹੈ ਜੀ? ਭਲਾ ਤਜਰਬਾ ਕਰਕੇ ਵੇਖਿਓ। ਪੁੱਤਰ ਭਣੇਵੇਂ ਦਾ ਵਿਆਹ ਹੋਵੇ ਤੇ ਮਾਮਾ ਪੈਸੇ ਵਾਰਦਾ, ਭਤੀਜੇ ਦਾ ਵਿਆਹ ਹੋਵੇ ਤੇ ਚਾਚਾ ਨੋਟ ਵਾਰਦਾ, ਤੇ ਵਾਰੀ ਕਿੱਥੋਂ ਜਾਂਦੀ? ਜਿਹਦਾ ਪਿਆਰਾ ਹੋਵੇ ਨਾ, ਉਹ ਤੋਂ ਚੀਜ਼ਾਂ ਲੋਕ ਵਾਰਦੇ ਆ। ਭਤੀਜੇ ਦਾ ਵਿਆਹ ਚਾਚੇ ਨੇ ਪੈਸੇ ਵਾਰੇ, ਭਣੇਵੇਂ ਦਾ ਵਿਆਹ ਮਾਮੇ ਨੇ ਪੈਸੇ ਵਾਰੇ। ਕਦੀ ਸਿੱਖੋ ਆਪਣੇ ਬੱਚਿਆਂ ਨੂੰ ਦੱਸਿਆ ਵੀ ਤੁਹਾਡੇ ਸੀਸ ਉੱਤੋਂ ਸਾਡੇ ਗੁਰੂ ਨੇ ਪੁੱਤਰ ਵਾਰੇ ਨੇ? ਸੰਸਕਾਰ ਕਰਨਾ ਤੇ ਵੱਡੀ ਗੱਲ, ਚਿਹਰਾ ਤੱਕ ਨਹੀਂ ਵੇਖਣਾ ਨਸੀਬ ਹੋਇਆ ਕਲਗੀਧਰ ਪਾਤਸ਼ਾਹ ਨੂੰ ਆਪਣੇ ਸਾਹਿਬਜ਼ਾਦਿਆਂ ਦਾ। ਚੌਂ ਸਾਹਿਬਜ਼ਾਦਿਆਂ ਚੋਂ ਖੱਫਣ ਤੇ ਬਾਅਦ ਦੀ ਗੱਲ ਹੋ ਗਈ ਨਾ ਵੀ ਉੱਤੇ ਕੱਪੜਾ ਪਾਉਣਾ, ਚਿਹਰਾ ਤੱਕ ਨਹੀਂ ਵੇਖਿਆ ਸਾਡੇ ਬਦਲੇ। ਮੈਂ ਕਦੀ ਕਦੀ ਸੋਚਦਾ ਮਹਾਰਾਜ ਸਾਡੇ ਵਰਗੇ ਨਲਾਇਕਾਂ ਤੋਂ ਐਡੇ ਲਾਇਕ ਸਾਹਿਬਜ਼ਾਦੇ ਵਾਰ ਦਿੱਤੇ ਤੁਸੀਂ, ਜਿਹੜੇ ਅੱਜ ਅਸੀਂ ਦਰ ਦਰ ਤੇ ਡਿੱਗਦੇ ਫਿਰਦੇ ਹਾਂ। ਸਾਨੂੰ ਆਪਣੀ ਆਜ਼ਾਦ ਹਸਤੀ ਦਾ ਹੀ ਨਹੀਂ ਪਤਾ ਅਸੀਂ ਆਜ਼ਾਦ ਕਿਵੇਂ, ਅਸੀਂ ਅਸੀਂ ਖੁਦ ਮੁਖਤਿਆਰ ਕਿਵੇਂ, ਅਸੀਂ ਇੱਕ ਪੂਜਾ ਅਕਾਲ ਕੀ ਕਰਨ ਵਾਲੀ ਕੌਮ ਕਿੱਥੇ ਕਿੱਥੇ ਜਾ ਕੇ ਡਿੱਗਦੀ ਫਿਰਦੀ। ਹੁਣੇ ਭਾਈ ਸਾਹਿਬ ਜੋ ਸ਼ਬਦ ਬੋਲ ਰਹੇ ਸੀ ਨਾ, ਉਹਨਾਂ ਦੇ ਅੰਦਰੋਂ ਨਿਕਲੇ ਹੋਏ ਸ਼ਬਦ ਸੀ ਕਿ ਸਿੱਖ ਮੱਠੀਆਂ ਪੂਜਾ ਪਤਾ ਨਹੀਂ ਕਿੱਥੇ ਕਿੱਥੇ ਤੁਰਿਆ ਫਿਰਦਾ ਆਪਣੇ ਬਾਪੂ ਨੂੰ ਛੱਡ ਕੇ। ਸਾਡੀ ਜ਼ਿੰਦਗੀ 'ਚ ਮਾੜੀ ਜਿਹੀ ਘਟਨਾ ਆਉਂਦੀ, ਅਸੀਂ ਇੱਕ ਸਕਿੰਟ ਲਾਉਂਦੇ ਹਾਂ ਗੁਰੂ ਨੂੰ ਛੱਡਣ ਲੱਗੇ ਹਾਂ। ਇੱਥੇ ਪੁੱਤਰਾਂ ਦੇ ਕਲੇਜੇ ਕਢਾ ਕੇ ਸਿੱਖਾਂ ਨੇ ਮੂੰਹ 'ਚ ਪਾਏ, ਪਰ ਗੁਰੂ ਦਾ ਦਰ ਨਹੀਂ ਛੱਡਿਆ।
ਬੰਦ ਬੰਦ ਕੱਟੇ ਗਏ, ਮਾਵਾਂ ਦੇ ਬੱਚਿਆਂ ਦੇ ਨਿੱਕੇ ਨਿੱਕੇ ਟੁਕੜੇ ਕਰਕੇ ਮਾਵਾਂ ਦੇ ਗਲਾਂ ਵਿੱਚ ਹਾਰ ਪਾਏ ਗਏ, ਪਰ ਮਾਵਾਂ ਨੇ ਸਿਦਕ ਨਹੀਂ ਆਪਣਾ ਡੋਲਣ ਦਿੱਤਾ। ਅੱਜ ਝਰੀਟ ਨਹੀਂ ਆਉਂਦੀ ਤੇ ਬੰਦਾ ਕਈ ਵਾਰੀ ਕਹਿੰਦਾ ਮੈਂ ਤਾਂ ਦੁਖੀ ਬੜਾ ਹਾਂ, ਮੈਂ ਤਾਂ ਮੁਸ਼ਕਲ ਮੇਰੇ ਤੇ ਬੜੀ ਆ ਗਈ। ਕਣਕ ਦੀਆਂ ਦੋ ਬੋਰੀਆਂ ਘੱਟ ਨਿਕਲਣ, ਜਿਹੜੀ ਅਗਲੇ ਸਾਲ ਫੇਰ ਨਿਕਲ ਆਉਣੀ ਹੈ, ਕਹਿੰਦਾ ਮੈਂ ਤੇ ਬੜਾ ਡਿਪਰੈਸ਼ਨ ਚਲਾ ਗਿਆ, ਦੁਕਾਨ ਘੱਟ ਚੱਲਦੀ, ਮੈਂ ਤੇ ਡਿਪਰੈਸ਼ਨ ਚਲੇ ਗਿਆ। ਇਹਦਾ ਮਤਲਬ ਦੁਨਿਆਵੀ ਨਿੱਕੇ ਨਿੱਕੇ ਪਦਾਰਥਾਂ ਨਾਲ ਅਸੀਂ ਆਪਣਾ ਮਾਨਸਿਕ ਪੱਧਰ ਡੇਗ ਦਿੰਦੇ ਹਾਂ। ਬਾਣੀ ਤਾਂ ਇਸ ਤੋਂ ਅੱਗੇ ਦੀ ਗੱਲ ਕਰਦੀ ਸੀ, ਤੂੰ ਆਪਣੇ ਆਪ ਨੂੰ ਤਗੜਾ ਕਰਨਾ ਸੀ। ਹੁਣ ਗੁਰੂ ਸਾਹਿਬ ਜੀ ਕਹਿੰਦੇ ਗੱਲੀਂ ਜੋਗ ਨਾ ਹੋਈ, ਗੱਲਾਂ ਨਾਲ ਜੋਗੀ ਨਹੀਂ ਬਣਿਆ ਜਾਣਾ। ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਸ਼ਬਦ ਦਾ ਪਹਿਲਾ ਬੰਦ ਕਹਿੰਦੇ ਜੋਗ ਨਾ ਖਿੰਥਾ, ਖਿੰਥਾ ਪਾਇਆ, ਗੋਦੜੀ ਪਾਇਆ ਗਲ ਵਿੱਚ, ਜੋਗ ਨਹੀਂ ਹੋਣਾ, ਰੱਬੀ ਮਿਲਾਪ ਨਾ, ਤੂੰ ਗੋਦੜੀ ਗਲ ਚ ਪਾਈ ਫਿਰ। ਜੋਗ ਨਾ ਖਿੰਥਾ, ਜੋਗ ਨਾ ਡੰਡਾ, ਹੱਥ ਵਿੱਚ ਡੰਡਾ ਫੜਿਆ ਵੀ ਰੱਬੀ ਮਿਲਾਪ ਨਹੀਂ ਹੋਣਾ। ਜੋਗ ਨਾ ਖਿੰਥਾ, ਜੋਗ ਨਾ ਡੰਡਾ, ਜੋਗ ਨਾ ਭਸਮ ਚੜਾਈ ਹੈ, ਸਰੀਰ ਉੱਤੇ ਭਸਮ ਮਲਿਆ ਵੀ ਜੋਗ ਨਹੀਂ ਹੋਣਾ, ਰੱਬੀ ਮਿਲਾਪ ਨਹੀਂ ਹੋਣਾ। ਸਵਾਹ ਵੀ ਮਲਦੇ ਨੇ। ਦੋ ਮਿੰਟ ਸੋਚ ਕੇ ਵੇਖਿਓ ਪਿਆਰਿਓ, ਇੱਥੇ ਸਵਾਹ ਮਲਣ ਨੂੰ ਵੀ ਧਰਮ ਸਮਝਿਆ ਜਾਂਦਾ ਸੀ। ਸ਼ੁਕਰ ਕਰੋ, ਮੈਂ ਤਾਂ ਕਦੀ ਕਦੀ ਦਾਤਾ ਸਾਨੂੰ ਦਲਦਲ ਚੋਂ ਬਾਹਰ ਕੱਢ ਲਿਆ। ਜੇ ਸੱਚੀ ਸਵਾਹ ਮਲਣ ਨਾਲ ਹੀ ਰੱਬ ਮਿਲਦਾ ਹੁੰਦਾ ਤੇ ਸਾਰੇ ਬੰਦੇ ਉਹ ਰਾਹ ਤੁਰ ਪੈਂਦੇ, ਦੁਨੀਆ ਦੀ ਪਿਕਚਰ ਕਿੱਦਾਂ ਦੀ ਹੁੰਦੀ ਭਲਾ ਜੀ? ਦੋ ਮਿੰਟ ਸੋਚਿਆ, ਦੁਨੀਆ ਦੀ ਤਸਵੀਰ ਕਿੱਦਾਂ ਦੀ ਹੁੰਦੀ? ਭੈਣੋ, ਤੁਸੀਂ ਸਵੇਰੇ ਪੋਚਾ ਮਰਾਇਆ ਹੋਵੇ ਕੰਮ ਵਾਲੀ ਕੋ, ਆਵਾਜਾਈ ਜ਼ਿਆਦੀ ਹੋਵੇ ਤੇ ਸ਼ਾਮਾਂ ਨੂੰ ਫੇਰ ਮਾਰਨਾ ਪੈਂਦਾ ਹੈ। ਤੇ ਜੇ ਮੰਨ ਲਓ ਜੇ ਸਾਰਾ ਟੱਬਰ ਸਵਾਹ ਮਲਦਾ ਹੁੰਦਾ ਰੱਬ ਪਾਉਣ ਲਈ, ਦੋ ਮਿੰਟ ਸੋਚ ਕੇ ਵੇਖਿਓ ਦੁਨੀਆ ਦੀ ਪਿਕਚਰ ਕਿੱਦਾਂ ਦੀ ਹੁੰਦੀ, ਦੁਨੀਆ ਦੀ ਤਸ-, ਕਿਉਂਕਿ ਜੇ ਰੱਬ ਪਾਉਣ ਵਾਸਤੇ ਰਾਹ ਹੀ ਇਹੋ ਸੀ ਫਿਰ ਤਾਂ ਸਾਰਿਆਂ ਲੋਕਾਂ ਨੇ ਸਵਾਹ ਮਲਣ ਆਪੇ ਤੁ-, ਤੁਰ ਪੈਣਾ ਸੀ। ਪਰ ਬਾਪੂ ਨੇ ਸਾਨੂੰ ਸਵਾਹ ਮਲਣ ਤੋਂ ਬਚਾ ਲਿਆ। ਨਾ ਬਾਈ, ਜਪਜੀ ਸਾਹਿਬ ਪੜ੍ਹਦੇ ਹਾਂ ਆਪਾਂ ਰੋਜ਼, ਪੜ੍ਹੋ ਹਾਂ ਜੀ ਪੌੜੀ, ਮੁੰਦਾ ਸੰਤੋਖ, ਮੁੰਦਾ ਸੰਤੋਖ। ਮਹਾਰਾਜ ਜੋਗੀਆਂ ਨੂੰ ਕਹਿੰਦੇ ਤੁਸੀਂ ਮੁੰਦਰਾਂ ਕਿਉਂ ਪਾਈਆਂ? ਕਹਿੰਦੇ ਇਸ ਕਰਕੇ ਪਾਈਆਂ ਜੀ, ਅਸੀਂ ਰੱਬ ਦੇ ਰਾਹ ਤੇ ਤੁਰੇ ਹੋਏ ਹਾਂ। ਮਹਾਰਾਜ ਕਹਿੰਦੇ ਫਿਰ ਕੰਨ ਪੜਵਾਉਣ ਦੀ ਲੋੜ ਨਹੀਂ, ਸਬਰ ਨੂੰ ਧਾਰਨ ਕਰ ਲਓ, ਸੰਤੋਖ ਨੂੰ ਧਾਰਨ ਕਰ ਲਓ। ਸੰਤੋਖੀ ਬੰਦੇ ਦਾ ਆਪੇ ਪਤਾ ਲੱਗ ਜਾਂਦਾ ਰੱਬ ਦੇ ਰਾਹ ਤੇ ਤੁਰਿਆ ਹੋਇਆ ਹੈ। ਦੋ ਧੀਆਂ ਹੋਣ, ਵਿਆਹੀਆਂ ਹੋਣ, ਉਹਨਾਂ ਵਿੱਚੋਂ ਇੱਕ ਜਵਾਈ ਸਬਰ ਸੰਤੋਖ ਵਾਲਾ ਹੋਵੇ, ਜਿਹਨੇ ਕਦੀ ਰੱਬ ਦੇ ਪੁੱਤ ਨੇ ਕਦੀ ਵੀ ਧੀ ਨੂੰ ਇਹ ਨਾ ਕਿਹਾ ਹੋਵੇ ਕਿ ਪੇਕਿਆਂ ਤੋਂ ਆਹ ਲੈ ਕੇ ਆ, ਤੇ ਦੂਜਾ ਤੰਗ ਕਰਦਾ ਹੋਵੇ, ਕਾਰੋਬਾਰ ਖੋਲ੍ਹਣਾ ਤਾਂ ਸਹੁਰਿਆਂ ਨੂੰ ਤੰਗ ਕਰਨਾ, ਮਾੜੀ ਚੀਜ਼ ਲੈਣੀ ਤਾਂ ਸ-, ਤੇ ਜਦੋਂ ਉਸ ਪਰਿਵਾਰ ਨੂੰ ਪੁੱਛਿਆ ਜਾਏਗਾ ਇਹਨਾਂ ਦੋਵਾਂ ਵਿੱਚੋਂ ਸੰਤੋਖੀ ਪੁੱਤਰ ਕਿਹੜਾ ਤੁਹਾਡਾ, ਤੇ ਮਾਂ ਬਾਪ ਕੀ ਕਹਿਣਗੇ ਭਲਾ ਜੀ? ਇਹਨਾਂ ਵਿੱਚੋਂ ਸਾਡਾ ਆਹ ਪੁੱਤਰ ਬੜਾ ਸਬਰ ਵਾਲਾ, ਇਹਨੇ ਕਦੀ ਵੀ ਸਾਨੂੰ ਕੋਈ ਮੰਗ ਨਹੀਂ ਰੱਖੀ, ਅਸੀਂ ਸਗੋਂ ਦੇਣ ਦੀ ਵੀ ਕੋਸ਼ਿਸ਼ ਕਰੀਏ, ਕਹੂਗਾ ਮੇਰੇ ਕੋਲ ਸਭ ਕੁਝ ਹੈਗਾ। ਆਹ ਦੂਜਾ ਤਾਂ ਸਾਨੂੰ ਤੋੜ ਤੋੜ ਹੀ ਖਾਈ ਜਾਂਦਾ। ਹੁਣ ਉਹਨੂੰ ਦੱਸਣ ਦੀ ਲੋੜ ਪਈ ਕਿ ਮੈਂ ਰੱਬ ਦੇ ਨੇੜੇ ਆ, ਮੈਂ ਸਬਰ ਵਾਲਾ। ਉਹਦੇ ਕਰੈਕਟਰ ਨੇ, ਉਹਦੇ ਸਬਰ ਨੇ ਉਹਦੀ ਪਿਕਚਰ ਪਰਿਵਾਰ ਦੇ ਸਾਹਮਣੇ ਬਣਾ ਦਿੱਤੀ। ਆਪਾਂ ਬੱਚਿਆਂ ਵੱਲ ਵੇਖੀਏ, ਆਪਣੇ ਬੱਚੇ ਦੋ ਤਿੰਨ ਹੋਣ ਨਾ, ਮਾਂ ਨੂੰ ਪਤਾ ਹੁੰਦਾ ਇਹਨਾਂ ਵਿੱਚੋਂ ਕਿਹੜਾ ਬੱਚਾ ਖਾ ਕੇ ਖੁਸ਼ ਹੈ ਤੇ ਕਿਹੜਾ ਬੱਚਾ ਖਵਾ ਕੇ। ਕਈ ਬੱਚੇ ਹੁੰਦੇ ਨਾ, ਤੁਸੀਂ ਉਹਨੂੰ ਚੀਜ਼ ਦੇ ਦਿਓ, ਉਹ ਇਕੱਲਾ ਨਹੀਂ ਖਾ ਸਕਦਾ, ਉਹ ਕਹੂਗਾ ਮੈਂ ਇਕੱਲੇ ਨਹੀਂ ਖਾਣੀ, ਮੈਂ ਭਰਾ ਭੈਣ ਨੂੰ ਵੀ ਦੇਣੀ ਹੈ, ਭਰਾ। ਤੇ ਕਈਆਂ ਨੂੰ ਤੁਸੀਂ ਉਹਦੇ ਹਿੱਸੇ ਦੀ ਦੇ ਦਿਓ, ਉਹ ਵੀ ਖਾ ਲੂ, ਦੂਜੇ ਦੀ ਵੀ ਖੋਹ ਕੇ ਖਾ ਲੂ। ਕਈ ਇਦਾਂ ਦੀ ਬਿਰਤੀ ਹੁੰਦੀ ਹੈ ਨਾ ਆਪੋ ਆਪਣੀ। ਸਬਰ, ਮਹਾਰਾਜ ਕਹਿੰਦੇ ਨੇ ਸਬਰ ਨੂੰ ਧਾਰਨ ਕਰਨਾ ਕੰਨ 'ਚ ਮੁੰਦਰਾਂ ਪਾਉਣੀਆਂ ਨੇ। ਮੁੰਦਾਂ, ਸਾਰੇ ਬੋਲੋ ਪਿਆਰਿਓ, ਗੁਰੂ ਕੇ ਸਿੱਖੋ, ਬਾਣੀ ਪੜੋ ਜੀ। ਮੁੰਦਾਂ ਸੰਤੋਖ, ਸੰਤੋਖ ਦੀਆਂ ਮੁੰਦਰਾਂ ਨਹੀਂ ਹੁੰਦੀਆਂ, ਉਹਦਾ ਮਤਲਬ ਹੈ ਸੰਤੋਖ ਨੂੰ ਧਾਰਨ ਕਰਨਾ ਹੀ ਸਾਡੇ ਵਾਸਤੇ ਕੰਨ 'ਚ ਪਾਈਆਂ ਮੁੰਦਰਾਂ ਨੇ। ਮੁੰਦਾਂ ਸੰਤੋਖ, ਸ਼ਰਮ ਪਤ ਝੋਲੀ, ਹੱਥ ਵਿੱਚ ਫੜਿਆ ਹੋਇਆ ਖੱਪਰ। ਮਹਾਰਾਜ ਕਹਿੰਦੇ ਤੁਸੀਂ ਖੱਪਰ ਕਿਉਂ ਫੜਿਆ ਬਈ? ਕਹਿੰਦੇ ਇਸ ਕਰਕੇ ਫੜਿਆ, ਜਦੋਂ ਲੋੜ ਪੈਂਦੀ ਹੈ ਨਾ ਖੱਪਰ ਅਸੀਂ ਅੱਗੇ ਕਰ ਦਿੰਦੇ ਕਿਸੇ ਦੀ ਤਾਂ ਮੰਗਣ ਲਈ, ਤੇ ਕੋਈ ਇਹਦੇ ਵਿੱਚ ਪਾ ਦਿੰਦਾ ਤੇ ਸਾਡਾ ਗੁਜ਼ਾਰਾ ਹੋ ਜਾਂਦਾ। ਮਹਾਰਾਜ ਕਹਿੰਦੇ ਸ਼ਰਮ ਪਤ ਝੋਲੀ, ਸ਼ਰਮ ਕਹਿੰਦੇ ਨੇ ਮਿਹਨਤ ਨੂੰ, ਮਿਹਨਤ ਨੂੰ ਖੱਪਰ ਬਣਾ ਲਓ ਤੇ ਮਿਹਨਤ ਕਸ਼ ਬੰਦਾ ਕਦੀ ਵੀ ਭੀਖ ਨਹੀਂ ਮੰਗਦਾ। ਆਖੋ ਸਤਨਾਮ। ਮਿਹਨਤ ਕਰਨ ਵਾਲਾ ਬੰਦਾ ਕਹੂਗਾ ਭਾਈ ਮੇਰੇ ਕੋਲ ਹੈ ਨਹੀਂ, ਉਧਾਰਾ ਦੇ ਦੇ, ਕੱਲ੍ਹ ਨੂੰ ਮੋੜ ਦੂੰ। ਪਰ ਮਿਹਨਤ ਵਾਲਾ ਬੰਦਾ ਕਦੀ ਵੀ ਕਿਸੇ ਕੋਲੋਂ ਭੀਖ ਨਹੀਂ। ਸ਼ਰਮ ਪਤ ਝੋਲੀ। ਅੱਗੇ ਆ ਗਿਆ ਜੀ ਧਿਆਨ ਕੀ ਕਰਾਂ ਬਿਪੂ। ਹਜ਼ੂਰ ਕਹਿੰਦੇ ਤੁਸੀਂ ਸਵਾਹ ਕਿਉਂ ਮਲੀ ਹੈ? ਕਹਿੰਦੇ ਇਸ ਕਰਕੇ ਮਲੀ ਹੈ ਜੀ, ਦੁਨੀਆ ਨੇ ਸਵਾਹ ਹੋ ਜਾਣਾ ਇੱਕ ਦਿਨ, ਇਹ ਦੁਨੀਆ ਸਵਾਹ ਹੋ ਜਾਣੀ, ਇਸ ਕਰਕੇ ਸਵਾਹ। ਜੋਗੀ ਲੋਕ ਤਾਂ ਸਵਾਹ ਮਲਦੇ, ਕਹਿੰਦੇ ਇਹ ਦੁਨੀਆ ਨੇ ਇੱਕ ਦਿਨ ਸਵਾਹ ਹੋ ਜਾਣਾ। ਅੱਛਾ, ਮਰਨ ਤੋਂ ਬਾਅਦ ਜੋ ਸਵਾਹ ਬਣਨਾ, ਅਸੀਂ ਜਿਉਂਦਿਆਂ ਸਵਾਹ ਲਾ ਕੇ ਬੈਠੇ। ਜੋਗੀਆਂ ਦੇ ਜੋਗੀਆਂ ਨੂੰ ਪੁੱਛੋ ਤੁਸੀਂ ਸਵਾਹ ਕਿਉਂ ਲਾਉਂਦੇ ਆ? ਉਹਨਾਂ ਦੀ ਫਿਲਾਸਫੀ ਇਹ ਕਹਿੰਦੀ ਆ ਕਿ ਜਦੋਂ ਬੰਦਾ ਮਰਦਾ ਕੀ ਬਣ ਜਾਂਦਾ ਜੀ ਮਰਨ ਤੋਂ ਬਾਅਦ ਬੰਦਾ? ਬੋਲੋ ਗੁਰੂ ਕੇ ਪਿਆਰਿਓ, ਜਦੋਂ ਬੰਦਾ ਚੜ੍ਹਾਈ ਕਰਦਾ ਕੀ ਬਣ ਜਾਂਦਾ ਭਲਾ ਜੀ? ਸਵਾਹ। ਮੁੜ ਕੇ ਜਲ ਚ ਪਾ ਆਉਂਦੇ ਆ। ਜੋਗੀਆਂ ਨੂੰ ਪੁੱਛਿਆ ਤੁਸੀਂ ਕਿਉਂ ਮਲਦੇ ਹੋ? ਕਹਿੰਦੇ ਅਸੀਂ ਜਿਉਂਦੇ ਜੀ ਮੌਤ ਨੂੰ ਚੇਤੇ ਰੱਖਿਆ ਵੀ ਮਰਨ ਤੋਂ ਬਾਅਦ ਵੀ ਸਵਾਹ ਬਣਨਾ ਨਾ, ਅਸੀਂ ਜਿਉਂਦੇ ਹੀ ਸਵਾਹ ਮਲ ਲਈ। ਮਹਾਰਾਜ ਕਹਿੰਦੇ ਨਾ ਬਈ, ਇੱਦਾਂ ਨਹੀਂ ਕਰਨਾ, ਸਰੀਰ ਤੇ ਸਵਾਹ ਨਹੀਂ ਮਲਣੀ, ਧਿਆਨ ਵਿੱਚ ਰੱਖਣਾ ਵੀ ਇੱਕ ਦਿਨ ਇਹਨੇ ਸਵਾਹ ਹੋਣਾ ਤੇ ਸਵਾਹ ਪਿੱਛੇ ਕੋਈ ਲੜਦਾ ਨਹੀਂ ਹੁੰਦਾ। ਧਿਆਨ ਕੀ ਕਰੈ ਬੇਭੂਤ, ਸਵਾਹ ਨਹੀਂ ਮਲਣੀ, ਧਿਆਨ 'ਚ ਰੱਖਣਾ। ਜਿਹੜਾ ਧਿਆਨ 'ਚ ਰੱਖੇਗਾ ਨਾ, ਉਹ ਜ਼ਮੀਨ ਦੇ ਮਰਲੇ ਪਿੱਛੇ ਭਰਾ ਦਾ ਗਾਟਾ ਨਹੀਂ ਲਾਏਗਾ। ਜਿਹੜਾ ਧਿਆਨ ਰੱਖੇਗਾ ਨਾ, ਉਹ ਚਾਰ ਛਿੱਲੜਾਂ ਬਦਲੇ ਆਪਣੀ ਭੈਣ, ਆਪਣੇ ਪਰਿਵਾਰ ਦੇ ਮੈਂਬਰਾਂ ਦਾ ਦੁਸ਼ਮਣ ਨਹੀਂ ਬਣੇਗਾ, ਉਹ ਕਤਲੋਗਾਰਤ ਨਹੀਂ ਕਰੇਗਾ। ਉਹ ਕਹੇਗਾ ਜਦੋਂ ਹੋਈ ਸਵਾਹ ਜਾਣਾ, ਦਾਦਾ ਸਵਾਹ ਹੋ ਗਿਆ, ਪੜਦਾਦਾ ਸਵਾਹ ਹੋ ਗਿਆ, ਮੈਂ ਕਿਹੜਾ ਰਹਿਣਾ, ਤੇ ਮੈਂ ਸਵਾਹ ਬਦਲੇ ਲੋਕਾਂ ਨਾਲ ਲੜਦਾ। ਫਿਰ ਧਿਆਨ ਵਿੱਚ ਰੱਖਣਾ, ਨਾ ਕਿ ਸਵਾਹ ਮਲਣੀ ਹੈ। ਜਿਵੇਂ ਜੋਗੀਆਂ ਨੇ ਮਲੀ ਤੇ ਸਵਾਹ ਸੀ, ਪਰ ਤੂੰਬਿਆਂ 'ਚ ਸੋਨੇ ਦੀਆਂ ਮੋਹਰਾਂ ਪਾਈ ਫਿਰਦੇ ਸੀ। ਮਹਾਰਾਜ ਕਹਿੰਦੇ ਤੁਹਾਡੇ ਧਿਆਨ 'ਚ ਨਹੀਂ ਸਵਾਹ ਹੋ ਗਈ, ਤੁਸੀਂ ਨਾਟਕ ਸਵਾਹ ਦਾ ਕੀਤਾ ਪਰ ਤੁਹਾਡੇ ਧਿਆਨ ਵਿੱਚ ਨਹੀਂ ਹੈਗਾ। ਸਿੱਖ ਆਪਣੇ ਧਿਆਨ ਵਿੱਚ ਸਵਾਹ ਰੱਖਦਾ ਹੈ। ਤਾਂ ਹੀ ਤੇ ਪਾਤਸ਼ਾਹ ਕੋਈ ਆਪਣਾ ਘਰ ਨਹੀਂ ਦੋ ਮਿੰਟ ਲਈ ਛੱਡਣ ਲਈ ਤਿਆਰ ਜੀ। ਆਨੰਦਪੁਰ ਸਾਹਿਬ ਦਾ ਬਣਾਇਆ ਹੱਥੀਂ ਕਿਲ੍ਹਾ ਸਤਾਰਾਂ ਸੌ ਚਾਰ ਵਿੱਚ ਕਲਗੀਧਰ ਪਾਤਸ਼ਾਹ ਨੇ ਇੱਕ ਵਾਰ ਸਮੇਤ ਪਰਿਵਾਰ ਛੱਡਿਆ, ਕਿਸੇ ਪਰਿਵਾਰ ਦੇ ਜੀ ਨੂੰ ਦੁਬਾਰਾ ਆਨੰਦਪੁਰ ਸਾਹਿਬ ਜਾਣ ਦਾ ਮੌਕਾ ਨਹੀਂ ਮਿਲਿਆ ਪਿਆਰਿਓ।